ਇਹ ਬਲੇ ਨੀਂ ਨੀਂ ਸਿੱਧਾ ਬੁਰਾ ਸਾਰਾ ਆਉਂਦਾ ਆਲੇ ਆ ਤੂੰ ਲੈ ਇੱਧੇ ਇੱਧੇ ਬਈ ਥੋੜਾ ਪਿੱਛੇ ਹੋ ਜਾ ਇੱਧੇ ਕਿੱਥੇ ਜਮੂਨ ਸੈਂਟਰ ਚੋਂ ਕੇ ਖੇਚੇ ਕੋਈ ਬਤਨ ਤੇ ਡੜ ਕੇ ਸਾਹਮਣੇ ਕੋ ਸਾਹਮਣੇ ਕਰਨੇ ਸੋਨਿਆ ਸ਼ਾਇਦ ਜੀਰਗਾ ਨਾ ਕੋਰ ਕੋਈਆ ਸਾਵੇ ਆ ਲੋ ਬੁਲੇ ਸੋਨਿਆ ਬਹੁਤ ਹੀ ਜੜੀ ਆ ਖੁਸ਼ੀ ਵਾਲੀ ਖੁਸ਼ੀ ਵਾਲੀ ਗੱਲ ਹੈ ਕਿ ਇੱਦੇ ਛੋਟੇ ਬੱਚੇ ਮੈਂ ਵੇਖ ਕੇ ਖੁਦ ਹੈਰਾਨ ਹੋ ਗਿਆ ਇਹ ਬੱਚੇ ਗੱਤਕਾ ਖੇਡਦੇ ਕਿੱਦਾਂ ਨੇ ਉਹ ਦੇਖਣ ਲੱਗਦੇ ਛਿੱਲੀ ਰੋਂ ਵੀ ਥੋੜੇ ਫਿਜ਼ੀਕਲੀ ਲੱਗਦੇ ਵੀ ਬਹੁਤ ਛੋਟੇ ਛੋਟੇ ਨੇ ਉਮਰ 'ਚ ਵੀ ਔਰ ਬਹੁਤ ਦੀਕ ਨੇ ਔਰ ਮੈਂ ਨਾਲ ਹੀ ਬਾਦਰੀ ਦੀ ਲਾਜ ਦਿੰਨਾ ਵਾਂ ਕਿ ਇੰਨੀ ਛੋਟੀ ਉਮਰ ਦੇ ਵਿੱਚ ਇਹ ਇਹ ਮਕਾਮ ਪ੍ਰਾਪਤ ਕੀਤੇ ਨੇ ਇਹਨਾਂ ਨੇ ਸਿਰ ਜਿੱਤ ਕੇ ਗੋਲਡ ਮੈਡਲ ਆਏ ਨੇ ਮੈਂ ਬਹੁਤ ਬਹੁਤ ਮਾਰਗਬਾਤ ਦਿਨਾ ਗਤਕਾ ਅਸੇਜਨ ਨੂੰ ਔਰ ਜਿਲ੍ਹਾ ਗਤਕਾ ਅਸੇਜਨ ਨੂੰ ਔਰ ਖਾਸ ਕਰ ਮਠਾਰੂ ਜਿੰਨੇ ਨੂੰ ਔਰ ਇਹਨਾਂ ਦੇ ਕੋਚ ਸਾਹਿਬ ਨੂੰ ਵੀ ਜਿਨ੍ਹਾਂ ਨੇ ਕਿ ਇੰਨੇ ਛੋਟੇ ਬੱਚਿਆਂ ਨੂੰ ਇੰਨੀ ਵਧੀਆ ਟ੍ਰੇਨਿੰਗ ਦੇ ਕੇ ਇਸ ਮੁਕਾਮ ਤੱਕ ਪਹੁੰਚਾਇਆ ਧੰਨਵਾਦ ਜੀ ਬਹੁਤ ਹੀ ਖੁਸ਼ੀਗਾਰੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਆੜੀਆਂ ਬੱਚੀਆਂ ਮੱਤਲਕੇ ਵੀ ਨੈਸ਼ਨਲ ਜਿੱਤ ਕੇ ਆਈਆਂ ਮੱਤਲਕੇ ਵੀ 골ਡ ਮੈਡਲ ਜੀ ਤੇ ਅਸੀਂ ਸਾਡੀ ਸੋਚ ਇਹੀ ਹੈ ਕਿ ਮੱਤਲਕੇ ਵੀ ਗੁਰੂ ਵਾਲੇ ਪਾਸੇ ਚੰਗੇ ਪਾਸੇ ਮੱਤਲਕੇ ਪਾਈਏ ਇਹੀ ਚੀਜ਼ ਸੋਚ ਕੇ ਹੀ ਮੱਤਲਕੇ ਵੀ ਗਤਕੇ ਵਿੱਚ ਪਾਇਆ ਮੱਤਲਕੇ ਉਹ ਬੱਚੇ ਚੰਗੇ ਪਾਸੇ ਜਾਣਗੇ। ਬਾਕੀ ਮਾਪਿਆਂ ਨੂੰ ਕਹਿਣਾ ਚਾਹੋਗੇ ਜਿਹੜੀਆਂ ਧੀਆਂ ਨੂੰ ਪਛਾਣ ਰੱਖੇ ਮੇਰੇ। ਹਾਂਜੀ ਉਹ ਵੀ ਮਲਕੇ ਵੀ ਗੱਤਕੇ ਦੇ ਵਿੱਚ ਕੌਣ ਮਲਕੇ ਵੀ ਤੇ ਧੀਆਂ ਨੂੰ ਮਲਕੇ ਅੱਗੇ ਲੈਉਣ ਮਲਕੇ। ਹਾਂਜੀ। ਅੱਜ ਬਹੁਤ ਖੁਸ਼ੀ ਵਾਲਾ ਦਿਨ ਹੈ ਕਿ ਸਾਡੀ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਗੁਰਦਾਸਪੁਰ ਵੱਲੋਂ ਇਹ ਬੱਚੇ ਪਹਿਲਾਂ ਪੰਜਾਬ ਗੱਤਕਾ ਐਸੋਸੀਏਸ਼ਨ ਦੀ ਚੈਂਪੀਅਨਸ਼ਿਪ ਦੇ ਵਿੱਚ ਭਾਗ ਲੈ ਕੇ ਆਏ। ਉੱਥੇ ਵੀ ਇਹਨਾਂ ਬੱਚਿਆਂ ਨੇ ਵਧੀਆ ਪਰਫਾਰਮੈਂਸ ਕੀਤੀ ਗੱਤਕਾ ਖੇਡ ਦੇ ਵਿੱਚ ਇਹ 골ਡ ਮੈਡਲ ਜਿੱਤ ਕੇ ਆਏ। ਇਨਾਂ ਦੀ ਚੋਣ ਜਿਹੜੀ ਆ ਉਹ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਦੇ ਲਈ ਹੋਈ। ਇਹ 8ਵੀਂ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਜਿਹੜੀ ਮਸਤੂਆਣਾ ਸਾਹਿਬ ਦੇ ਵਿੱਚ ਗੱਤਕਾ ਫੈਡਰੇਸ਼ਨ ਆਫ ਇੰਡੀਆ ਤੇ ਪੰਜਾਬ ਗੱਤਕਾ ਐਸੋਸੀਏਸ਼ਨ ਵੱਲੋਂ ਕਰਵਾਈ ਗਈ। ਉਹਦੇ ਵਿੱਚ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਵੱਲੋਂ ਇਹ ਚਾਰ ਖਿਡਾਰੀ ਜਿਨ੍ਹਾਂ ਦੇ ਵਿੱਚ ਅੰਡਰ 25 ਸਾਲ ਸੁਮਨਦੀਪ ਕੌਰ ਅੰਡਰ 11 ਸਾਲ ਮਨਪ੍ਰੀਤ ਕੌਰ ਅੰਡਰ 14 ਸਾਲ ਨਿਮਰਤਪ੍ਰੀਤ ਕੌਰ ਇਹ ਅੰਡਰ 25 ਸਾਲ ਔਰ ਕੀਰਤ ਸਿੰਘ ਇਹ ਇਹਨਾਂ ਦੀ ਚੋਣ ਹੋਈ ਸੀ ਇਹ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਦੀ ਟੀਮ ਵੱਜੋਂ ਉੱਥੇ ਬਹੁਤ ਚੰਗਾ ਪ੍ਰਦਰਸ਼ਨ ਕਰਕੇ ਆਏ ਨੇ ਔਰ ਇਹਨਾਂ ਬੱਚਿਆਂ ਨੇ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਦੇ ਵਿੱਚ 4 골ਡ ਮੈਡਲ ਹਾਸਲ ਕੀਤੇ ਨੇ ਜਿਹੜੇ ਸਾਡੀ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਵਾਸਤੇ ਬਹੁਤ ਮਾਣ ਵਾਲੀ ਸਾਲ ਹੋ ਗਏ ਮੈਨੂੰ ਗੱਤਕਾ ਸਿੱਖਦਿਆਂ ਤੇ ਅੱਜ ਮਤਲਬ ਕਿ ਇਸ ਵਾਰ ਮੈਨੂੰ 골ਡ ਮੈਡਲ ਆਇਆ ਹੈ ਸਟੇਟ ਦੇ ਵਿੱਚੋਂ ਉਸ ਤੋਂ ਬਾਅਦ ਨੈਸ਼ਨਲ ਦੇ ਵਿੱਚੋਂ ਵੀ ਕਿ ਪ੍ਰੈਕਟਿਸ ਕੀਤੀ ਸੀ ਕੀਤੀ ਤੇ ਉਹ ਮਿਹਨਤ ਦਾ ਫਲ ਜੀ ਮਿਲਿਆ ਸਾਨੂੰ ਸਾਰੇ ਬੱਚਿਆਂ ਨੂੰ ਕਈ ਬਈ ਨਾ ਇੰਹਾਸ ਉਹ ਕਹਿੰਦੇ ਆ ਰਹੇ ਕਿ ਸਾਡੇ ਲਾਇਕ ਨਹੀਂ ਗੀਏ ਗੇਮ ਗੱਤਕਾ ਪਰ ਤੁਸੀਂ ਫਿਰ ਵੀ ਗੱਤਕਾ ਸਿੱਖਿਆ ਤੇ ਜਿੱਤਿਆ ਵੀ ਹੋਇਆ ਨਹੀਂ ਇਹ ਇਹਦੀ ਗੱਲ ਨਹੀਂ ਹੈ ਕਿ ਜੇ ਬਾਬਾ ਜੀ ਨੇ ਇਹਨਾਂ ਨੂੰ ਗੇਮ ਦਿੱਤੀ ਹੈ ਗੁਰਗੋਵਿੰਦ ਸਿੰਘ ਜੀ ਨੇ ਤੇ ਇਹ ਸਖੀਨੀ ਜ਼ਰੂਰ ਚਾਹੀਦੀ ਆ ਸਾਨੂੰ ਇੰਨਾ ਤੋਂ ਕੰਪੀਟੀਸ਼ਨ ਤੱਫ ਸੀ ਹੈਗਾ ਸੀ ਕਿੰਨੀਆਂ ਸਟੇਟਸ ਆਈਆਂ ਹੈਗੀਆਂ 26 ਸਟੇਟ ਆਈਆਂ ਸੀ ਕਿਸ ਤਰ੍ਹਾਂ ਦਾ ਮੁਕਾਬਲਾ ਰਿਹਾ ਸੀ ਤੱਫ ਸੀਗਾ ਕਿੰਨਾ ਹੀ ਬਈ ਸੀ ਬੋੜ ਜਿਹਾ ਥੋੜੀ ਥੋੜੀ ਹੈਗੀ ਥੋੜੀ ਥੋੜੀ ਹਾਂ ਖੁਸ਼ੀ ਹੋ ਰਹੀ ਹੈ ਹਾਂਜੀ ਪੂਰੀ ਤੇ ਟ੍ਰੇਨਿੰਗ ਬੱਚਿਆਂ ਦੇ ਬਹੁਤ ਵਧੀਆ ਟ੍ਰੇਨਿੰਗ ਕਰਵਾਈ ਸੀ ਜੋ ਕਿ ਸਾਡੀ ਕਲਾਸ ਬਨਾਰਤ ਨਗਰ ਗੁਰਦੁਆਰਾ ਸਾਹਿਬ ਚੱਲਦੀ ਸੀ ਤੇ ਬੱਚਿਆਂ ਨੇ ਮੇਰੇ ਨਾਲ ਸਹਿਯੋਗ ਕੀਤਾ ਜਿਵੇਂ ਜਿਵੇਂ ਮੈਂ ਇਹਨਾਂ ਨੂੰ ਕਹਿੰਦਾ ਗਿਆ ਉਵੇਂ ਉਵੇਂ ਟ੍ਰੇਨਿੰਗ ਕਰਦੇ ਰਹੇ ਤੇ ਉਹਦਾ ਰਿਜ਼ਲਟ ਵੀ ਜਿਹੜਾ ਸਾਰੇ ਸਾਹਮਣੇ ਦੇਖਾ ਜੋ ਵੀ ਜਿਹਦੇ ਵਿੱਚ 8ਵੀਂ ਸਟੇਟ ਚੈਂਪੀਅਨਸ਼ਿਪ ਦੇ ਵਿੱਚ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਬੱਚਿਆਂ ਨੇ ਜਿਹੜਾ ਵਾ 골ਡ ਜਿੱਤ ਕੇ ਲੰਦਾ ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਜੋ ਵੀ ਮੈਂ ਇਹਨਾਂ ਨੂੰ ਕਰਵਾਇਆ ਤੇ ਇਹਨਾਂ ਨੇ ਵਧੀਆ ਸਿੱਖ ਕੇ ਤੇ ਉਹ ਬੱਚਿਆਂ ਨੇ ਉੱਥੇ ਆਪਣਾ ਵਧੀਆ ਰਿਜ਼ਲਟ ਜਿਹੜਾ ਤੁਹਾਡੇ ਸਟੂਡੈਂਟਸ ਵਿੱਚ ਜੇ ਲੜਕੀਆਂ ਦੀ ਗੱਲ ਕੀਤੀ ਜਾਵੇ ਤੇ ਲੜਕੀਆਂ ਦੀ ਕੀਤੀ ਜਾਵੇ ਜਲਦੀ ਤੇ ਵਧੀਆ ਤਰੀਕੇ ਨਾਲ ਪਹੁੰਚ ਜਦ ਅਸੀਂ ਦਾ ਕਰਦੇ ਹਾਂ ਤੇ ਜੇ ਦੇਖਿਆ ਜਾਵੇ ਤਾਂ ਵੋਇਸ ਵੀ ਵਧੀਆ ਆ ਪਰ ਲੜਕੀਆਂ ਦਾ ਇਹ ਆ ਵੀ ਉਹ ਛੇਤੀ ਮੈਂਟਲੀ ਕੋਈ ਵੀ ਚੀਜ਼ ਨੂੰ ਛੇਤੀ ਕੈਪਚਰ ਕਰਦੀਆਂ ਆ ਤੇ ਇਸ ਕਰਕੇ ਉਹਨਾਂ ਦਾ ਜ਼ਿਆਦਾ ਧਿਆਨ ਇਸ ਚੀਜ਼ ਵੱਲ ਹੁੰਦਾ ਆ ਤੇ ਮਿਹਨਤਾਂ ਲੜਕੀਆਂ ਤੇ ਜ਼ਿਆਦਾ ਕਰਨੀ ਪੈਂਦੀ ਹੈ ਕਿਉਂਕਿ ਉਹ ਫਿਜ਼ੀਕਲੀ ਥੋੜੀਆਂ ਜਿਹੀਆਂ ਵੀ ਕਹਿ ਸਕਦੇ ਆਪਾਂ ਵੀ ਬੱਚਿਆਂ ਮੁੰਡਿਆਂ ਨਾਲੋਂ ਘੱਟ ਹੁੰਦੀਆਂ ਆ ਪਰ ਮੈਂਟਲੀ ਉਹ ਜਿਹੜੀਆਂ ਮੁੰਡਿਆਂ ਨਾਲੋਂ ਜ਼ਿਆਦਾ ਸਟਰੋਂਗ ਹੁੰਦੀਆਂ ਆ ਕਿੰਨਾ ਟਾਈਮ ਫਿਰ ਟ੍ਰੇਨਿੰਗ ਇਹ ਸਾਡੀ ਕਲਾਸ ਜਿਹੜੀ ਹੈ ਡੇਢ ਤੋਂ 2 ਘੰਟੇ ਡੇਲੀ ਜਿਹੜੀ ਸੀਗੀ ਉਹ ਚੱਲਦੀ ਸੀਗੀ ਤੇ ਬਾਕੀ ਨੈਸ਼ਨਲ ਦੇ ਆਪਾਂ ਜੇ ਤੋ ਜਾਣਾ ਸੀਗਾ ਬੱਚਿਆਂ ਦੀ ਇਹਨਾਂ ਦੀ 4-5 ਘੰਟੇ ਸਵੇਰੇ ਤੇ 4-5 ਘੰਟੇ ਆਪਾਂ ਰੋਜ਼ ਪ੍ਰੈਕਟਿਸ ਕਰਾਂਗੇ ਕਿੰਨੇ ਸਾਲ ਦਾ ਬੱਚਾ ਹੋਵੇ ਤੁਹਾਨੂੰ ਆਖ ਨਹੀਂ ਲੈ ਸਕਦਾ ਇਹ ਇਸ ਸਾਲ ਪੰਜਾਬ ਗੱਤਕਾ ਐਸੋਸੀਏਸ਼ਨ ਤੇ ਡਿਸਟ੍ਰਿਕਟ ਗੱਤਕਾ ਐਸੋਸੀਏਸ਼ਨ ਨੇ ਜਿਹੜੇ ਵੀ ਪੰਜਾਬ ਗੱਤਕਾ ਨੇ ਫੈਸਲਾ ਲਿਆ ਕਿ 8 ਸਾਲ ਦਾ ਬੱਚਾ ਜਿਹੜਾ ਉਹ ਟ੍ਰੇਨਿੰਗ ਲੈ ਸਕਦਾ